ਨਗਰ ਨਿਗਮ ਵੱਲੋਂ ਸ਼ਹਿਰ ਵਾਸੀਆਂ ਨੂੰ ਸਾਫ਼ ਨਹਿਰੀ ਪਾਣੀ ਘਰ ਘਰ ਤੱਕ ਪਹੁੰਚਾਉਣ ਲਈ ਸ਼ਹਿਰ ਦੇ ਵੱਖ-ਵੱਖ ਭਾਗਾਂ ਵਿੱਚ ਪਾਈਪਾਂ ਪਾਈਆਂ ਜਾ ਰਹੀਆਂ ਹਨ। ਗੱਲ ਕਰੀਏ ਬਟਾਲਾ ਰੋਡ ਦੀ, ਤਾਂ ਬਟਾਲਾ ਰੋਡ ਤੇ ਵੀ ਕੰਮ ਲਗਾਤਾਰ ਜਾਰੀ ਹੈ, ਪਰ ਜਿਹੜੀਆਂ ਜਗ੍ਹਾ ਤੇ ਪਾਈਪਾਂ ਪਾਈਆਂ ਗਈਆਂ ਹਨ, ਉੱਥੇ ਵੱਡੇ ਵੱਡੇ ਸੜਕ ਵਿੱਚ ਟੋਏ ਪੈ ਗਏ ਹਨ। ਗੱਲਬਾਤ ਕਰਦਿਆਂ ਹੋਇਆਂ ਉੱਥੋਂ ਲੰਘਣ ਵਾਲੇ ਰਾਹਗੀਰਾਂ ਤੇ ਦੁਕਾਨਦਾਰਾਂ ਨੇ ਆਖਿਆ ਕਿ ਨਗਰ ਨਿਗਮ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਅਤੇ ਜੋ ਵੀ ਇੱਥੇ ਮੁਸ਼ਕਲਾਂ ਹਨ, ਉਹਨਾਂ ਨੂੰ ਹੱਲ ਕੀਤਾ ਜਾਣਾ ਚਾਹੀਦਾ ਹੈ।
ਅਸੀਂ ਭਾਰਤ ਨਗਰ ਬਟਾਲਾ ਰੋਡ ਤੇ ਰਹਿੰਦੇ ਬੇਟਾ। ਅਸੀਂ ਸੈਰ ਕਰਨ ਰੋਜ਼ ਜਾਂਦੇ ਹਾਂ ਸਵੇਰੇ ਸ਼ਾਮ। ਇੱਥੇ ਇੰਨਾ ਪਾਣੀ ਵੇਸਟੇਜ ਹੁੰਦਾ ਪਿਆ, ਪਾਟੀ ਪਾਣੀ ਦੀ, ਦੋ ਮਹੀਨੇ ਹੋ ਗਏ ਆ ਜਿਉਂ ਦਾ ਕੰਮ ਕਰ ਕੰਮ ਚੱਲਣ ਦਾ ਵਾਟਰ ਸਪਲਾਈ ਦਾ। ਉਹ ਵਾਟਰ ਸਪਲਾਈ ਦੀ ਪਾਈਪ ਤੇ ਠੀਕ ਕਰਨ, ਜਿਹੜੇ ਖੱਡੇ ਪਏ ਉਹ ਰੋੜੀ ਰੂੜੀ ਪਾਉਣ, ਕੋਈ ਭਰਤੀ ਕਰਨ। ਤਿੰਨ ਚਾਰ ਬੰਦੇ ਮੇਰੇ ਸਾਹਮਣੇ ਡਿੱਗਦੇ ਆ ਰੋਜ਼ ਸਵੇਰੇ, ਨਗਦਾ ਕਈ ਵਾਰ ਡਿੱਗੇ ਹੁੰਦੇ ਇੱਥੇ ਬੰਦੇ ਨੇ। ਇਹ ਫਸਿਆ ਮਹੀਨੇ ਦੋ ਹੋ ਗਏ, ਜਦੋਂ ਦੀ ਆ ਪੁੱਟੀ ਹੋਈ ਉਦੋਂ ਦੀ ਫਸਲ ਚੱਲਣ ਦੀ ਬੇਟਾ।
ਅਸੀਂ ਬਟਾਲਾ ਰੋਡ ਤੇ ਹੀ ਰਹਿੰਦੇ ਆ ਜੀ, ਅੰਮ੍ਰਿਤਸਰ ਦੇ ਅਸੀਂ ਵਸਨੀਕ ਹੈਗੇ ਆ ਤੇ ਸਾਡੇ ਇੱਥੇ ਖੱਡਾ ਬਣਿਆ ਹੋਇਆ, ਉਹ ਪਾਣੀ ਬਹੁਤ ਵੇਸਟ ਹੁੰਦਾ ਵਾ, ਉਹ ਵਾਟਰ ਸਪਲਾਈ ਦਾ ਪਾਣੀ ਲੀਕ ਹੋ ਰਿਹਾ ਵਾ ਉਹ। ਔਰ ਇੱਥੇ ਤਿੰਨ ਚਾਰ ਕਾਰਾਂ ਡੇਲੀ ਫਸਦੀਆਂ ਵਾ, ਬੜੀ ਮੁਸ਼ਕਲ ਦੇ ਨਾਲ ਉਹਨਾਂ ਨੂੰ ਕੱਢੀਦਾ। ਪਿੱਛੇ ਬਹੁਤ ਜ਼ਿਆਦਾ ਜਾਮ ਲੱਗ ਜਾਂਦਾ ਵਾ ਕਾਰਾਂ ਫਸਣ ਦੇ ਨਾਲ, ਟ੍ਰੈਫਿਕ ਬਹੁਤ ਅਸਤ ਵਿਅਸਤ ਹੋ ਜਾਂਦੀ ਹੈ। ਇਹਨੂੰ ਜਲਦੀ ਤੋਂ ਜਲਦੀ ਠੀਕ ਕੀਤਾ ਜਾਵੇ। ਪਾਈਪ ਹੈ ਜਿਹੜੀ ਜੋ ਵੀ ਕਾਰਪੋਰੇਸ਼ਨ ਵਾਲੇ ਪਾ ਰਹੇ ਆ ਜਾਂ ਪੰਜਾਬ ਸਰਕਾਰ ਪਵਾ ਰਹੀ ਹੈ, ਔਰ ਨਹਿਰੀ ਪਾਣੀ ਦਾ ਕਹਿੰਦੇ ਆ ਜੀ ਉਹ ਪਾਣੀ ਪ- ਅਸੀਂ ਇਹ ਪਾਈਪਾਂ ਪਵਾ ਰਹੇ ਆ, ਉਹਨੂੰ ਤਰੀ- ਤਰੀਕੇ ਨਾਲ ਪਵਾਇਆ ਨਹੀਂ ਜਾ ਰਿਹਾ ਵੀ ਹੈਗਾ ਵੀ ਜਿੱਥੇ ਖੱਡਾ ਹੋ ਜਾਂਦਾ, ਜਿੱਥੇ ਕੋਈ ਪਾਣੀ ਦੀ ਵਾਟਰ ਸਪਲਾਈ ਦੀ ਪਾਈਪ ਲੀਕ ਹੋ ਜਾਂਦੀ ਹੈ, ਉਹਨੂੰ ਠੀਕ ਨਹੀਂ ਕਰਦੇ ਵੀ ਹੈਗੇ ਵੀ ਬਿਲਕੁਲ।
ਦੇਖੋ ਜੀ, ਇਸ ਵੇਲੇ ਅਸੀਂ ਬਟਾਲਾ ਰੋਡ ਤੇ ਖੜੇ ਆ। ਬਟਾਲਾ ਰੋਡ ਇਹ ਅੱਗੇ ਲੀਡ ਕਰਦਾ, ਨੈਸ਼ਨਲ ਹਾਈਵੇ ਵੀ ਹੈ ਔਰ ਇਹਦੇ ਆਸ-ਪਾਸ ਸਾਰੀਆਂ ਮੇਨ ਆਬਾਦੀਆਂ ਵੀ ਇੱਥੇ ਹੀ ਨੇ ਔਰ ਮੇਨ ਰੋਡ ਹੈ। ਤੁਸੀਂ ਦੇਖੋ ਇੱਥੇ ਕਿ ਇੱਥੇ ਇਹ ਜਿਹੜੀ ਇਹ ਪਾਈਪ ਪੈ ਰਹੀ ਹੈ, ਜਦੋਂ ਇਹ ਪਾਈਪ ਪੈਣੀ ਸਟਾਰਟ ਹੋਈ ਸੀ, ਅਸੀਂ ਬੜੀ ਖੁਸ਼ੀ ਮਨਾਈ ਸੀਗੀ ਔਰ ਸਵਾਗਤ ਕੀਤਾ ਸੀਗਾ, ਕਿਉਂਕਿ ਇਹ ਜਿਹੜਾ ਨਹਿਰੀ ਪਾ- ਪਾਣੀ ਦਾ ਪ੍ਰੋਜੈਕਟ ਹੈ, ਸ਼ਹਿਰ 'ਚ ਲਿਆਇਆ ਜਾ ਰਿਹਾ ਹੈ ਔਰ ਅਸੀਂ ਪਹਿਲੇ ਤਾਂ ਇਹਦਾ ਬਹੁਤ ਸਵਾਗਤ ਕੀਤਾ, ਸਾਰੇ ਦੁਕਾਨਦਾਰ ਔਰ ਸਾਰੇ ਆਬਾਦੀਆਂ ਵਾਲੇ ਬਹੁਤ ਖੁਸ਼ ਸੀਗੇ। ਪਰ ਹੁਣ ਪ੍ਰੋਬਲਮ ਇਹ ਆ ਰਹੀ ਹੈ ਕਿ ਇੱਕ ਸਾਲ ਤੋਂ ਇਹ ਲਗਾਤਾਰ ਕੰਮ ਚੱਲ ਰਿਹਾ। ਹੁਣ ਪ੍ਰੋਬਲਮ ਇੱਥੇ ਇਹ ਹੀ ਹੈ ਕਿ ਇਹ ਜਿਹੜੀ ਰੋਡ ਪੁੱਟੀ ਹੈ, ਪੁੱਟਣ ਤੋਂ ਬਾਅਦ ਪਾਣੀ ਦੀ ਪਾਈਪ ਵੀ ਪੈ ਗਈ ਹੈ, ਇਹਨੂੰ ਕਿਸੇ ਨੇ ਰਿਪੇਅਰ ਨਹੀਂ ਕੀਤਾ ਔਰ ਇਸ ਤਰ੍ਹਾਂ ਹੀ ਖੁੱਲ੍ਹਾ ਛੱਡ ਦਿੱਤਾ ਹੈ, ਜਿਹਦੇ ਕਾਰਨ ਇੱਥੇ ਹਾਦਸੇ ਹੋ ਰਹੇ ਹੈ।
ਮੈਂ ਇਸੇ ਰੋਡ ਦੇ ਉੱਤੇ ਰਹਿੰਦਾ ਹਾਂ। ਕਹਿੰਦੇ ਆ ਅੰਮ੍ਰਿਤਸਰ ਗੰਦਗੀ ਦਾ ਘਰ। ਐਨੀ ਸੋਹਣੀ ਸੜਕ ਹੁੰਦੀ ਸੀ, ਪੁੱਟ ਪੁੱਟ ਕੇ ਇਹਦਾ ਬੇੜਾ ਗਰਕ ਕਰਤਾ। ਰੋਜ਼ ਐਕਸੀਡੈਂਟ ਹੁੰਦੇ ਆ, ਸੜਕ ਸਾਰੀ ਟੁੱਟੀ ਹੈ ਤੋੜ ਤੱਕ ਹੀ। ਲੋਕੀ ਬੱਚੇ ਜਿਹੜੇ ਜਾਂਦੇ ਆ ਸਾਈਕਲਾਂ ਉੱਤੇ, ਉਹਨਾਂ ਦਾ ਬੜਾ ਬੁਰਾ ਹਾਲ ਆ। ਜਿਹੜੇ ਬਜ਼ੁਰਗ ਆ, ਉਹਨਾਂ ਦਾ ਬੁਰਾ ਹਾਲ ਆ, ਕਿਉਂਕਿ ਕੋਈ ਪਤਾ ਲੱਗਦਾ ਇੰਨੀ ਤੇਜ਼ ਰਫ਼ਤਾਰ 'ਚ ਗੱਡੀਆਂ ਚੱਲਦੀਆਂ, ਇੱਧਰ ਨੂੰ ਮੋੜ ਮੁੜਿਆ ਨਹੀਂ ਤੇ ਪਾਣੀ ਵਿੱਚ ਡਿੱਗਾ ਨਹੀਂ ਬੰਦਾ। ਇਸ ਕਰਕੇ ਸਰਕਾਰ ਕੋਲ ਬੇਨਤੀ ਹੈ ਸਾਨੂੰ, ਅਸੀਂ ਬੇਨਤੀ ਕਰਦੇ ਹਾਂ ਵੀ ਇਹ ਸੜਕ ਨੂੰ ਜਲਦੀ ਜਲਦੀ ਠੀਕ ਕੀਤਾ ਜਾਵੇ।
ਅੰਮ੍ਰਿਤਸਰ ਨਗਰ ਨਿਗਮ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਕਿ ਨਹਿਰੀ ਪਾਣੀ ਲੋਕਾਂ ਦੇ ਘਰਾਂ ਤੱਕ ਪਹੁੰਚਾਇਆ ਜਾਵੇ। ਇਸੇ ਤਹਿਤ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਵਿੱਚ ਪਾਈਪਾਂ ਪਾਉਣ ਦਾ ਕੰਮ ਜਾਰੀ ਹੈ। ਗੱਲ ਕਰੀਏ ਬਟਾਲਾ ਰੋਡ ਦੀ ਤਾਂ ਇੱਥੇ ਪਾਈਪਾਂ ਤਾਂ ਪਾਈਆਂ ਗਈਆਂ, ਉਹਦੇ ਨਾਲ ਹੀ ਵੱਡੇ ਵੱਡੇ ਟੋਏ ਵੀ ਹੁਣ ਸੜਕ ਤੇ ਦੇਖਣ ਨੂੰ ਮਿਲ ਰਹੇ ਹਨ। ਜਿਹੜੇ ਇੱਥੋਂ ਲੋਕ ਲੰਘਦੇ ਹਨ, ਉਹਨਾਂ ਨੂੰ ਪ- ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਗੱਲਬਾਤ ਕਰਦਿਆਂ ਹੋਇਆਂ ਲੋਕਾਂ ਨੇ ਆਖਿਆ ਕਿ ਜਿਹੜੇ ਟੋਏ ਪਏ ਹੋਏ ਹਨ, ਨਗਰ ਨਿਗਮ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਅਤੇ ਇਹਨਾਂ ਟੋਇਆਂ ਦਾ ਹੱਲ ਕਰਨਾ ਚਾਹੀਦਾ ਹੈ, ਤਾਂ ਜੋ ਇੱਥੇ ਜਿਹੜੇ ਲੰਘਣ ਵਾਲੇ ਲੋਕਾਂ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇ। ਨਾਲ ਹੀ ਹਜ਼ਾਰਾਂ ਦੀ ਲੀਟਰ ਤੇ ਇੱਥੇ ਸਾਫ਼ ਪਾਣੀ ਵੀ ਬਰਬਾਦ ਹੋ ਰਿਹਾ ਹੈ। ਨਗਰ ਨਿਗਮ ਨੂੰ ਇਸ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।
ਸ਼੍ਰੀ ਦੁਰਗਿਆਣਾ।